ਮੇਰੀ ਜਿਹੜੀ ਸਿਆਸਤ ਹੈ, ਉਹ ਬਿਲਕੁਲ ਨਿਰਪੱਖਤਾ ਦੇ ਨਾਲ ਹੈ, ਬਿਲਕੁਲ ਸਾਫ਼ ਹੈ, ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਮੈਂ ਨਾ ਇੱਥੇ ਪੈਸੇ ਖਾਣ ਆਈ ਹਾਂ ਤੇ ਨਾ ਮੈਂ ਨਿੱਕਾ ਪੈਸਾ ਕਿਸੇ ਦਾ ਖਾਣਾ ਹੈ, ਨਾ ਲੈਣਾ ਹੈ, ਨਾ ਮੈਨੂੰ ਮੈਂ ਇਹੋ ਜਿਹਾ ਪਾਪ ਤੇ ਨਾ ਇਹੋ ਜਿਹਾ ਕਰਮ ਕਮਾਨੀ ਹੈ। ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ ਕਿ ਰਾਜਸਥਾਨ ਹਲਕੇ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਜਾਂ ਮੌਜੂਦਾ ਜਦੋਂ ਤੱਕ ਮੈਂ ਆ, ਸਿਰਫ ਕੰਮ ਹੀ ਹੋਣਗੇ, ਕੰਮਾਂ ਤੋਂ ਇਲਾਵਾ ਕੁਛ ਨਹੀਂ। ਇੱਥੇ ਗਲਤ ਕਿਸੇ ਦੇ ਨਾਲ ਨਹੀਂ ਹੋਊਗਾ। ਪਿੰਡ ਦੀ ਡਿਵੈਲਪਮੈਂਟ ਬਾਰੇ ਸੋਚਣਾ ਸ਼ੁਰੂ ਕਰੀਏ। ਧੜੇਬਾਜ਼ੀਆਂ ਚੋਂ ਆਪਾਂ ਨੂੰ ਨਿਕਲਣਾ ਚਾਹੀਦਾ ਹੈ। ਕੁਛ ਨਹੀਂ ਰੱਖਿਆ ਪਰਚਿਆਂ ਦੇ ਵਿੱਚ, ਕੁਛ ਨਹੀਂ ਰੱਖਿਆ ਲੜਾਈਆਂ ਦੇ ਵਿੱਚ, ਇਹ ਕਿਸੇ ਸਿਆਸਤਕਾਰ ਨੇ ਤੁਹਾਨੂੰ ਨਹੀਂ ਕਹਿਣਾ। ਇਹਨਾਂ ਵਾਸਤੇ ਤੁਸੀਂ ਇੱਕ ਦੂਜੇ ਦੇ ਉੱਤੇ ਪਰਚੇ ਕਰਾਉਂਦੇ ਰਹੋ, ਇਹਨਾਂ ਵਾਸਤੇ ਤੁਸੀਂ ਇੱਕ ਦੂਜੇ ਨਾਲ ਲੜਦੇ ਰਹੋ, ਪੈਸੇ ਲਾਉਂਦੇ ਰਹੋ, ਇਹਨਾਂ ਨੇ ਇਹੀ ਇਹਨਾਂ ਨੇ ਇਹੀ ਸੁੱਖ ਮੰਗਣੀ ਹੈ। ਉੱਤੇ ਇਹ ਸਾਰੇ ਇਕੱਠੇ ਹੁੰਦੇ ਆ। ਮੈਂ ਚੰਡੀਗੜ੍ਹ ਰਹਿੰਦੀ ਹਾਂ, ਰਹੀ ਹਾਂ, ਮੈਂ ਸਾਰਿਆਂ ਨੂੰ ਇਕੱਠੇ ਪਾਰਟੀਆਂ 'ਚ ਵੇਖਦੀ ਹਾਂ, ਇਕੱਠੇ ਸ਼ਰਾਬ ਪੀਂਦੇ ਵੇਖਦੀ ਹਾਂ, ਇਕੱਠੇ ਇਹਨਾਂ ਦੀਆਂ ਰਿਸ਼ਤੇਦਾਰੀਆਂ, ਇਕੱਠੇ ਇੱਕ ਦੂਜੇ ਨਾਲ ਰਿਸ਼ਤੇ ਕਰਦੇ ਨੇ। ਮੈਂ ਅੱਗੇ ਵੀ ਇਹੀ ਕਹਿਣਾ ਚਾਹੁੰਦੀ ਹਾਂ, ਜੇ ਮੈਂ ਕੰਮ ਨਾ ਕਰਾਂ, ਜੇ ਮੈਂ ਝੂਠੇ ਵਾਅਦੇ ਕਰਾਂ, ਮੈਨੂੰ ਵੋਟ ਨਾ ਪਾਇਓ। ਮੇਰੇ ਤੋਂ ਵਧੀਆ ਆਪਸ਼ਨ ਲੱਭਿਓ, ਐਜੂਕੇਟਿਡ ਬੰਦਾ ਲੱਭਿਓ, ਪਰ ਕਿਸੇ ਲੀਡਰ ਦੇ ਕਦੀ ਗੋਡੀ ਹੱਥ ਨਾ ਲਾਇਓ। ਕਰਮ ਸਿੰਘ ਸ਼ੀਨਾ ਅੰਕਲ, ਗੁਰਸ਼ਰਨ ਜੀ, ਸਾਰੇ ਜਿੰਨੇ ਵੀ ਮੇਰੇ ਭਰਾ ਇੱਥੇ ਬੈਠੇ ਨੇ, ਸ਼ੂਰੇ ਤੋਂ ਸਰਪੰਚ ਬੈਠੇ ਨੇ, ਸਾਰੇ ਸੰਗਤ ਦਾ। ਹਜੇ ਮੈਂ ਬਹੁਤ ਘੱਟ ਵਿਚਰੀ ਵੀ ਹਾਂ, ਪਿੰਡਾਂ ਦੇ ਦੇ ਵਿੱਚ ਕਿਸਾਨੀ ਅੰਦੋਲਨ 'ਚ ਗਈ ਹਾਂ, ਬਟ ਰੂਬਰੂ ਸਰਪੰਚਾਂ ਦੇ ਨਾਲ ਬਹੁਤ ਘੱਟ ਟਾਈਮ ਮਿਲਿਆ ਮੈਨੂੰ ਸਾਰਿਆਂ ਦੇ ਨਾਮ ਯਾਦ ਕਰਨ 'ਚ, ਕਿਉਂਕਿ ਮੈਨੂੰ ਵਲ ਛਲ ਨਹੀਂ ਆਉਂਦੇ, ਨਾ ਝੂਠ ਬੋਲਣਾ ਆਉਂਦਾ ਕਿਸੇ ਵੀ ਗੱਲ ਦਾ। ਜੋ ਗੱਲ ਹੈ ਸਿੱਧੀ ਕਰੀਦੀ ਹੈ। ਸੋ ਇੱਕ ਤੇ ਅਸੀਂ ਜੀ ਦਫ਼ਤਰ ਖੋਲ੍ਹਿਆ ਹੈ I T C ਦੇ ਸਾਹਮਣੇ, ਬਿਲਕੁਲ welcome colony ਹੈ, ਉੱਥੇ ਕੋਠੀ ਲਈ ਹੈ, ਉਹ ਮੁੱਖ ਦਫ਼ਤਰ ਅਸੀਂ ਖੋਲ੍ਹਿਆ ਵੀ ਚੌਵੀ ਘੰਟੇ ਖੁੱਲ੍ਹਾ ਰਹੂਗਾ। ਬਾਕੀ ਮੇਰਾ ਪਿੰਡ ਹੈ ਬੱਗਾ ਕਲਾਂ, ਮੇਰਾ ਘਰ ਉੱਥੇ ਹੈ, ਮੈਂ ਉੱਥੇ ਹੀ ਰਹਿਣਾ ਆ ਹੁਣ। ਔਰ ਇੱਕ ਮੈਨੂੰ ਪਾਰਟੀ ਨੇ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਪੂਰੇ ਮਾਝੇ ਦੀ, ਸੋ ਪੂਰੇ ਮਾਝੇ ਦੇ ਵਿੱਚ ਜਾਣਾ ਪੈਂਦਾ ਹੈ, ਕਦੀ ਗੁਰਦਾਸਪੁਰ ਤੇ ਕਦੀ ਤਰਨਤਾਰਨ ਤੇ ਕਦੀ ਪਠਾਨਕੋਟ, ਯੁੱਧ ਨਸ਼ਿਆਂ ਦੇ ਵਿਰੁੱਧ ਦੀ। ਉਹ ਵੀ ਅਸੀਂ ਪ੍ਰੋਗਰਾਮ ਹੁਣ ਇੱਕ ਤਰੀਕ ਤੋਂ ਬਾਅਦ ਅਸੀਂ ਉਲੀਕੇ ਹੈ, ਉਹ ਵੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਮੈਨੂੰ ਨਹੀਂ ਲੱਗਦਾ ਵੀ ਅੱਜ ਤੱਕ ਕਿਸੇ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਇਸ ਤਰੀਕੇ ਦੇ ਨਾਲ ਆਵਾਜ਼ ਚੁੱਕੀ ਹੈ। ਇਸ ਤੋਂ ਬਾਅਦ ਦਾ ਜਿਹੜਾ ਆਪਣਾ ਕੰਮ ਇਹੀ ਹੈ ਕਿ ਪਿੰਡਾਂ ਦੇ ਵਿੱਚ ਅਸੀਂ ਕਮੇਟੀਆਂ ਵੀ ਬਣਾਉਣੀਆਂ ਨੇ ਨਸ਼ਿਆਂ ਦੇ ਤਸਕਰਾਂ ਦੇ ਖਿਲਾਫ, ਉਹ ਅਸੀਂ ਬਣਾਉਣੀਆਂ ਨੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ। ਔਰ ਮੈਨੂੰ ਇਹ ਲੱਗਦਾ ਹੈ ਕਿ ਜਿੰਨੇ ਵੀ ਪਿੰਡ ਦੇ ਸਰਪੰਚ ਹੁੰਦੇ ਹੈ, ਉਹ ਸਰਪੰਚ ਦਾ ਮਤਲਬ ਹੁੰਦਾ ਹੈ ਪਿੰਡ ਨੂੰ ਰਿਪਰੈਜ਼ੈਂਟ ਕਰਨਾ, ਠੀਕ ਹੈ? ਔਰ ਹਰ ਇੱਕ ਇਨਸਾਨ ਨੂੰ ਪੋਲਿਟਿਕਸ ਦੇ ਵਿੱਚ ਆਉਣਾ ਚਾਹੀਦਾ ਇੱਕ ਸੋਸ਼ਲ ਐਕਟਿਵਿਸਟ ਬਣ ਕੇ। ਔਰ ਹੁਣ ਪਾਰਟੀ ਨੇ ਪਿੱਛੇ ਇੱਕ ਯੂਥ ਦੀ ਆਰਗੇਨਾਈਜੇਸ਼ਨ ਸ਼ੁਰੂ ਕੀਤੀ ਸੀਗੀ, ਜਿਹਦੇ ਵਾਸਤੇ ਮੈਨੂੰ ਅਰਵਿੰਦ ਸਰ ਨੇ ਦਿੱਲੀ ਬੁਲਾਇਆ ਸੀਗਾ। ਉਹਦੇ ਵਿੱਚ ਵੀ ਇੱਕੋ ਗੱਲ ਕਹੀ ਸੀਗੀ ਕਿ ਜਿਹੜੇ ਬੱਚੇ ਸੋਸ਼ਲ ਵਰਕ ਕਰਦੇ ਆ ਸਾਡੇ ਆਲੇ ਦੁਆਲੇ, ਸੋਸ਼ਲ ਵਰਕ ਦਾ ਮਤਲਬ ਹੀ ਪੋਲਿਟਿਕਸ ਹੁੰਦਾ ਹੈ। ਬਹੁਤ ਸਾਰੇ ਲੋਕੀ ਕਹਿੰਦੇ ਹੈ, ਨਹੀਂ ਨਹੀਂ, ਪੋਲਿਟਿਕਸ 'ਚ ਨਹੀਂ ਜਾਣਾ ਚਾਹੀਦਾ, ਬੜੀ ਗੰਦੀ ਗੇਮ ਹੈ। ਵੇਖੋ, ਜੇ ਤੁਸੀਂ ਪੋਲਿਟਿਕਸ 'ਚ ਨਹੀਂ ਆਓਗੇ ਤੇ ਫਿਰ ਤੁਸੀਂ ਸਮਾਜ ਨੂੰ ਵਧੀਆ ਕਿਵੇਂ ਬਣਾਓਗੇ? ਆਪਣੇ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਜੇ ਚੰਗੇ ਟੀਚਰ ਨਹੀਂ ਹੋਣਗੇ, ਜੇ ਗਲੀਆਂ ਨਾਲੀਆਂ ਬਣਾਉਣੀਆਂ ਨੇ, ਤੇ ਉਹ ਪੋਲਿਟਿਕਸ ਤੋਂ ਬਗੈਰ ਤੇ ਹੋ ਹੀ ਨਹੀਂ ਸਕਦੀਆਂ। ਜੇ ਬਿਜਲੀ ਦਾ ਬਿੱਲ ਵਧਣਾ ਹੈ, ਘਟਣਾ ਹੈ, ਉਹ ਸਿਆਸਤ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਸੋ ਬਾਹਰ ਦੇ ਦੇਸ਼ਾਂ ਦੀ ਅਸੀਂ ਤਾਰੀਫ ਕਰਦੇ ਹਾਂ। ਅੱਜ ਜ਼ਿਆਦਾਤਰ ਸਾਡਾ ਯੂਥ ਸਾਰਾ ਬਾਹਰ ਜਾਣਾ ਚਾਹੁੰਦਾ ਹੈ। ਉਹ ਇਸ ਕਰਕੇ ਬਾਹਰ ਜਾਣਾ ਚਾਹੁੰਦਾ ਹੈ ਕਿਉਂਕਿ ਉੱਥੇ ਵਧੀਆ ਸਿਸਟਮ ਹੈ, ਤੁਸੀਂ ਕਹਿੰਦੇ ਹੋ ਐਜੂਕੇਸ਼ਨ ਦਾਇਰਾ ਬਹੁਤ ਵਧੀਆ ਹੈ, ਉੱਥੇ ਸਾਰੀਆਂ ਸਹੂਲਤਾਂ ਨੇ, ਠੀਕ ਹੈ? ਪਰ ਅਸੀਂ ਸਾਡੇ ਦੇਸ਼ ਨੂੰ ਉਹੋ ਜਿਹਾ ਬਣਾ ਸਕਦੇ ਹਾਂ, ਇਹ ਸਾਡੇ ਹੱਥ ਦੇ ਵਿੱਚ ਹੈ। ਉਹ ਤਦ ਹੀ ਬਣਾ ਸਕਦੇ ਹਾਂ ਜੇ ਅਸੀਂ ਇਲੈਕਸ਼ਨ ਦੇ ਟਾਈਮ ਦੇ ਉੱਤੇ ਸ਼ਰਾਬ ਦੀਆਂ ਬੋਤਲਾਂ ਛੱਡ ਕੇ, ਪੈਸੇ ਛੱਡ ਕੇ ਤੇ ਐਜੂਕੇਸ਼ਨ ਤੇ ਹੈਲਥ ਵਾਲੇ ਬੰਨੇ ਧਿਆਨ ਦਈਏ। ਅਸੀਂ ਵੇਖੀਏ ਵੀ ਸਾਡਾ ਲੀਡਰ ਪੜ੍ਹਿਆ ਲਿਖਿਆ ਹੈ, ਅਸੀਂ ਦੇਖੀਏ ਕਿ ਸਾਡੇ ਬੱਚਿਆਂ ਨੂੰ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਐਜੂਕੇਸ਼ਨ ਵਧੀਆ ਮਿਲ ਰਹੀ ਹੈ, ਸਾਡੇ ਸਕੂਲ ਵਧੀਆ ਨੇ, ਸਾਡੇ ਹੈਲਥ ਦੇ ਦਾਇਰੇ ਵਧੀਆ ਨੇ। ਕੀ ਗੱਲ ਸਾਡੀ ਸਾਰੀਆਂ ਇਹ ਜਿਹੜੀਆਂ ਮੇਨ ਜੜ੍ਹਾਂ ਨੇ ਸਿਸਟਮ ਦੀਆਂ, ਇਹ ਸਹੀ ਸਹੀ ਨੇ?
ਨੂੰ ਕਰ ਕਰਦਾ ਮੋਸਟ welcome ਕਰਦਾ ਨਾਲ ਸਾਡੇ।
ਮੈਂ ਜਿੱਦਣ ਇਹ ਪਾਰਟੀ ਜੁਆਇਨ ਕੀਤੀ ਸੀਗੀ ਜਾਂ ਹੁਣ ਮੈਨੂੰ ਹਲਕਾ ਇੰਚਾਰਜ ਜਿੱਦਣ ਸਰ ਨੇ ਲਾਇਆ ਹੈ, ਮੈਂ ਇੱਕੋ ਗੱਲ ਕਹੀ ਹੈ। ਮੈਂ ਅਰਵਿੰਦ ਸਰ ਨੂੰ ਮਿਲ ਕੇ ਆਈ, ਮੈਂ ਕਿਹਾ, ਸਰ, ਮੈਨੂੰ ਪੈਸੇ ਚਾਹੀਦੇ ਆ ਮੇਰੇ ਹਲਕੇ ਚਲਾਉਣ ਵਾਸਤੇ, ਜਿਹੜੇ ਤਿੰਨ ਸਾਲ ਪਿਛੜ ਗਏ ਆ ਨਾ, ਪੈਸਿਆਂ ਤੋਂ ਬਗੈਰ ਨਹੀਂ ਕੰਮ ਹੋ ਸਕਦਾ, ਤੁਸੀਂ ਮੈਨੂੰ ਪੈਸੇ। ਕਹਿੰਦੇ, ਸੋਨੀਆ, किसी बात की ਕੋਈ ਦਿੱਕਤ ਨਹੀਂ ਆਏਗੀ, ਤੂੰ ਲਾਗੇ ਖਲੋ ਕੇ ਸਾਰਿਆਂ ਦੇ ਕੰਮ ਕਰਾ, ਠੀਕ ਹੈ ਨਾ? ਮੇਰੇ 'ਚ ਕੋਈ ਇਸ ਤਰੀਕੇ ਦਾ ਕੋਈ ਵਲ ਭੇਦ ਨਹੀਂ ਹੈਗਾ ਕਿ ਮੈਂ ਕਵਾਂ। ਹਾਂ, ਸਰਕਾਰ ਨੇ ਹੁਣ ਕੈਬਨਿਟ ਦੇ ਵਿੱਚ ਪੰਜ ਕਰੋੜ ਰੁਪਇਆ ਪਾਸ ਕੀਤਾ ਹੈ। ਉਹ ਪੰਜ ਕਰੋੜ ਮੈਂ ਸਾਰੇ ਪਿੰਡਾਂ ਦੇ ਵਿੱਚ ਜਾਣਾ ਹੈ, ਸਾਰੇ ਸਰਪੰਚਾਂ ਨੂੰ ਮਿਲਣਾ ਹੈ, ਜਿੱਥੇ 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 ਬਿਲਕੁਲ ਕੰਮ ਨਹੀਂ ਹੋਏ, ਸਭ ਤੋਂ ਪਹਿਲਾਂ ਅਸੀਂ ਉੱਥੇ ਥੋੜ੍ਹੇ ਥੋੜ੍ਹੇ ਕੰਮ ਕਰਨੇ ਜਿਹੜੇ ਸ਼ੁਰੂ ਕਰਨੇ ਆ। ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ ਕਿ ਰਾਜਸਥਾਨ ਹਲਕੇ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਜਾਂ ਮੌਜੂਦਾ ਜਦੋਂ ਤੱਕ ਮੈਂ ਆ, ਸਿਰਫ ਕੰਮ ਹੀ ਹੋਣਗੇ, ਕੰਮਾਂ ਤੋਂ ਇਲਾਵਾ ਕੁਛ ਨਹੀਂ। ਇੱਥੇ ਗਲਤ ਕਿਸੇ ਦੇ ਨਾਲ ਨਹੀਂ ਹੋਊਗਾ। ਔਰ ਮੈਂ ਇਹ ਵੀ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਪਿੰਡਾਂ ਦੇ ਵਿੱਚ ਆਪਣੇ ਗਰੁੱਪਿਜ਼ਮ ਦੇ ਵਿੱਚੋਂ ਨਿਕਲ ਕੇ ਪਿੰਡ ਦਾ ਸੋਚਣਾ ਸ਼ੁਰੂ ਕਰੀਏ, ਆਪਾਂ ਪਿੰਡ ਦੀ ਡਿਵੈਲਪਮੈਂਟ ਬਾਰੇ ਸੋਚਣਾ ਸ਼ੁਰੂ ਕਰੀਏ। ਧੜੇਬਾਜ਼ੀਆਂ ਚੋਂ ਆਪਾਂ ਨੂੰ ਨਿਕਲਣਾ ਚਾਹੀਦਾ ਹੈ। ਕੁਛ ਨਹੀਂ ਰੱਖਿਆ ਪਰਚਿਆਂ ਦੇ ਵਿੱਚ, ਕੁਛ ਨਹੀਂ ਰੱਖਿਆ ਲੜਾਈਆਂ ਦੇ ਵਿੱਚ। ਇਹ ਕਿਸੇ ਸਿਆਸਤਕਾਰ ਨੇ ਤੁਹਾਨੂੰ ਨਹੀਂ ਕਹਿਣਾ, ਕਿਸੇ ਨੇ ਨਹੀਂ ਕਹਿਣਾ। ਇਹਨਾਂ ਵਾਸਤੇ ਤੁਸੀਂ ਇੱਕ ਦੂਜੇ ਦੇ ਉੱਤੇ ਪਰਚੇ ਕਰਾਉਂਦੇ ਰਹੋ, ਇਹਨਾਂ ਵਾਸਤੇ ਤੁਸੀਂ ਇੱਕ ਦੂਜੇ ਨਾਲ ਲੜਦੇ ਰਹੋ, ਪੈਸੇ ਲਾਉਂਦੇ ਰਹੋ, ਇਹਨਾਂ ਨੇ ਇਹੀ ਇਹਨਾਂ ਨੇ ਇਹੀ ਸੁੱਖ ਮੰਗਣੀ ਹੈ। ਉੱਤੇ ਇਹ ਸਾਰੇ ਇਕੱਠੇ ਹੁੰਦੇ ਆ।
ਮੈਂ ਚੰਡੀਗੜ੍ਹ ਰਹਿੰਦੀ ਐ ਰਹੀ ਹਾਂ, ਮੈਂ ਸਾਰਿਆਂ ਨੂੰ ਇਕੱਠੇ ਪਾਰਟੀਆਂ 'ਚ ਵੇਖਦੀ ਹਾਂ, ਇਕੱਠੇ ਸ਼ਰਾਬ ਪੀਂਦੇ ਵੇਖਦੀ ਹਾਂ, ਇਕੱਠੇ ਇਹਨਾਂ ਦੀਆਂ ਰਿਸ਼ਤੇਦਾਰੀਆਂ, ਇਕੱਠੇ ਇੱਕ ਦੂਜੇ ਨਾਲ ਰਿਸ਼ਤੇ ਕਰਦੇ ਨੇ। ਤੁਹਾਡੇ ਪਿੰਡਾਂ ਦੇ ਵਿੱਚ ਤੁਹਾਡੇ ਲੋਕਾਂ ਦੀ ਡਿਵੈਲਪਮੈਂਟ ਵਾਸਤੇ ਕੋਈ ਨਹੀਂ ਸੋਚਦਾ। ਆਪਣੀ ਸਿਆਸਤ, ਆਪਣੀ ਐਮਐਲਏਸ਼ਿਪ, ਆਪਣੇ ਮੰਤਰੀ ਪਦ ਨੂੰ ਸਾਰੇ ਵੇਖਦੇ ਆ, ਠੀਕ ਹੈ? ਤੁਹਾਡਾ ਇਸਤੇਮਾਲ ਕਰਦੇ ਆ, ਉਸ ਤੋਂ ਬਾਅਦ ਭੁੱਲ ਜਾਂਦੇ ਆ। ਮੈਂ ਇੱਕੋ ਗੱਲ ਕਹੂੰਗੀ, ਪਿੰਡ ਦੇ ਵਿੱਚ ਜਿੰਨੀ ਕੋਸ਼ਿਸ਼ ਕਰੋ ਸਹਿ ਸੰਮਤੀ ਦੇ ਨਾਲ ਸਰਪੰਚੀ ਕਰੋ, ਪਿੰਡ ਦੇ ਸਕੇ ਹੋ, ਪਿੰਡ ਦੇ ਲੋਕਾਂ ਦੇ ਸਕੇ ਹੋ, ਪਿੰਡ ਦੀ ਡਿਵੈਲਪਮੈਂਟ ਵਾਲੇ ਬੰਨੇ ਧਿਆਨ ਦਿਓ, ਉਸ ਤੋਂ ਜ਼ਿਆਦਾ ਕੋਈ ਤਰੱਕੀ ਨਹੀਂ ਹੋ ਸਕਦੀ। ਮੈਂ ਅੱਗੇ ਵੀ ਇਹੀ ਕਹਿਣਾ ਚਾਹੁੰਦੀ ਹਾਂ, ਜੇ ਮੈਂ ਕੰਮ ਨਾ ਕਰਾਂ, ਜੇ ਮੈਂ ਝੂਠੇ ਵਾਅਦੇ ਕਰਾਂ, ਮੈਨੂੰ ਵੋਟ ਨਾ ਪਾਇਓ। ਮੇਰੇ ਤੋਂ ਵਧੀਆ ਆਪਸ਼ਨ ਲੱਭਿਓ, ਐਜੂਕੇਟਿਡ ਬੰਦਾ ਲੱਭਿਓ, ਪਰ ਕਿਸੇ ਲੀਡਰ ਦੇ ਕਦੀ ਗੋਡੀ ਹੱਥ ਨਾ ਲਾਇਓ, ਲੋੜ ਨਹੀਂ ਹੈ। ਤੁਸੀਂ ਸਿਰ ਚੁੱਕ ਕੇ ਤੁਸੀਂ ਤੁਸੀਂ ਇਹ ਡੈਮੋਕ੍ਰੇਸੀ 'ਚ ਰਹਿ ਰਹੇ ਹਾਂ ਆਪਾਂ ਆਪਾਂ ਆਪਣੇ ਗੁਰੂ ਦੇ ਸਿੰਘ ਆ, ਠੀਕ ਹੈ? ਆਪਾਂ ਕਿਸੇ ਦੇ ਅੱਗੇ ਝੁਕਣਾ ਨਹੀਂ ਸਿੱਖਿਆ ਜ਼ਿੰਦਗੀ ਦੇ ਵਿੱਚ। ਉਹ ਲੀਡਰ ਨੂੰ ਬਣਾਉਣ ਵਾਲੇ ਤੁਸੀਂ ਹੋ। ਜੇ ਅੱਜ ਮੈਂ ਇੱਥੇ ਖੜੀ ਆ ਜਾਂ ਮੈਨੂੰ ਤੁਸੀਂ ਬਣਾਓਗੇ, ਤੁਸੀਂ ਬਣਾਓਗੇ। ਮੈਂ ਮੈਂ ਜੇ ਕਹਾਂ ਮੈਂ ਆ ਸਭ ਕੁਝ, ਨਹੀਂ, ਮੈਂ ਤੇ ਤੁਹਾਡੀ ਸੇਵਾ ਕਰਨ ਵਾਸਤੇ ਆ ਇੱਥੇ। ਜੇ ਮੈਂ ਇਹ ਜ਼ਿੰਮੇਵਾਰੀ ਲਈ ਹੈ, ਮੇਰੀ ਸੇਵਾ ਕਰਨ ਵਾਸਤੇ ਹੈ, ਹੋਰ ਕਿਸੇ ਕੰਮ ਵਾਸਤੇ ਨਹੀਂ ਆ। ਲੀਡਰ ਜਿਹੜੇ ਵੀ ਹੁੰਦੇ ਆ, ਉਹ ਸੇਵਾ ਕਰਨ ਵਾਸਤੇ ਅੱਗੇ ਆਉਂਦੇ ਆ, ਉਹ ਤੁਸੀਂ ਲੋਕੀ ਉਹਨੂੰ ਬਣਾਉਂਦੇ ਹੋ। ਪਰ ਮੈਨੂੰ ਇਹ ਗੱਲ ਦਾ ਦੁੱਖ ਲੱਗਦਾ ਜਦੋਂ ਕੋਈ ਬਜ਼ੁਰਗ ਕਿਸੇ ਪੋਲੀਟੀਸ਼ੀਅਨ ਦੇ ਗੋਡੀ ਹੱਥ ਲਾਉਂਦਾ ਹੈ। ਇਹ ਬਹੁਤ ਹੀ ਨਿੰਦਾਯੋਗ ਗੱਲ ਹੈ, ਇਹ ਕਦੀ ਨਹੀਂ ਲਾਉਣਾ, ਸਗੋਂ ਆਸ਼ੀਰਵਾਦ ਦੇਣਾ ਹੈ ਵੀ ਤੁਸੀਂ ਚੰਗਾ ਕੰਮ ਕਰੋ, ਠੀਕ ਹੈ? ਬਾਕੀ ਮੇਰੇ ਤੇ ਵਿਸ਼ਵਾਸ ਰੱਖਿਓ, ਮੈਂ ਤੁਹਾਡੇ ਨਾਲ ਆ।